ਇਹ ਸਾਡੀ ਦਾਲ ਹੁਣ ਬਣ ਗਈ ਹੈ ਜੀ। ਕੁੱਕਰ 'ਚ ਪਾ ਕੇ ਅਸੀਂ ਚਾਰੇ ਦਾਲਾਂ ਨੂੰ, ਛੋਲਿਆਂ ਦੀ ਦਾਲ, ਮੂੰਗੀ ਦੀ, ਮਸਰੀ ਦੀ ਅਤੇ ਛਿਲਕੇ ਵਾਲੀ ਹਰੀ ਮੂੰਗੀ ਦੀ ਦਾਲ, ਚਾਰੇ ਦਾਲਾਂ ਨੂੰ ਰਲਾ ਕੇ ਇਹ ਅਸੀਂ ਕੁੱਕਰ 'ਚ ਪਾ ਕੇ ਵਿਸਲਾਂ ਲਵਾ ਲਈਆਂ। ਅਤੇ ਹੁਣ ਇੱਧਰ ਅਸੀਂ ਦਾਲ ਨੂੰ ਤੜਕਾ ਲਾਉਣੇ ਆ। ਇਹ ਅਸੀਂ ਪਿਆਜ਼ ਆ ਜਿਹੜੇ ਭੁੰਨ ਲਏ ਹੈਗੇ ਜੀਰਾ ਪਾ ਕੇ, ਅਤੇ ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਅਦਰਕ ਪਾ ਕੇ ਅਦਰਕ ਨੂੰ ਫਰਾਈ ਕਰਦੇ ਹਾਂ। ਅਤੇ ਨਾਲ ਹੀ ਅਸੀਂ ਹਰੀਆਂ ਮਿਰਚਾਂ ਪਾਵਾਂਗੇ ਇਹਦੇ ਵਿੱਚ। ਇਹ ਅਸੀਂ ਚਿੱਲੀ ਕਟਰ ਦੀ ਸਹਾਇਤਾ ਦੇ ਨਾਲ ਹਰੀਆਂ ਮਿਰਚਾਂ ਕੱਟਦੇ ਹੁੰਦੇ। ਤੜਕਾ ਸਾਡਾ ਹੁਣ ਦੇਖੋ ਭੁੱਜ ਗਿਆ ਹੈਗਾ। ਹੁਣ ਅਸੀਂ ਇਹਦੇ ਵਿੱਚ ਦਾਲ ਪਾਵਾਂਗੇ। ਦਾਲ ਅਸੀਂ ਦਾਲ ਦੀ ਕੰਸਿਸਟੈਂਸੀ ਥੋੜ੍ਹੀ ਅਸੀਂ ਪਤਲੀ ਰੱਖੀ ਹੈਗੀ, ਕਿਉਂਕਿ ਇਹ ਛੋਲਿਆਂ ਦੀ ਦਾਲ ਇਹਦੇ ਵਿੱਚ ਪਾਈ ਹੋਈ ਹੈ ਨਾ, ਚਨਿਆਂ ਦੀ ਦਾਲ, ਅਤੇ ਉਹਦੇ ਨਾਲ ਪਈ ਪਈ ਇਹ ਦਾਲ ਸੰਘਣੀ ਹੋ ਜਾਂਦੀ ਹੈਗੀ। ਥੋੜ੍ਹੀ ਦੇਰ ਜੋ ਰੱਖਾਂਗੇ ਇਹਨੂੰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਬਹੁਤ ਹੀ ਪੌਸ਼ਟਿਕ ਦਾਲ ਸਾਡੀ, ਚਾਰ ਦਾਲਾਂ ਰਲਾ ਕੇ ਅਸੀਂ ਬਣਾਈ ਹੈ ਇਹ। ਲਓ ਜੀ, ਸਾਡੀ ਦਾਲ ਬਣ ਕੇ ਤਿਆਰ ਹੈ। ਮਿਕਸ ਦਾਲ ਬਣਾਈ ਅਸੀਂ ਚਾਰ ਦਾਲਾਂ ਰਲਾ ਕੇ।